ਇਸ ਵਕਤ ਅਸੀਂ ਘੱਗਰ ਪੁਲ ਤੇ ਮੌਜੂਦ ਹਾਂ sardulgarh ਵਿਖੇ, ਜਿੱਥੇ ਕਿ ਪਾਣੀ ਦਾ ਵਹਾਅ ਕੱਲ੍ਹ ਨਾਲੋਂ ਡੇਢ ਫੁੱਟ ਤਕਰੀਬਨ ਹੋਰ ਉੱਚਾ ਹੋਇਆ, ਹੋਰ ਵਧਿਆ ਤੇ ਪਿੱਛੋਂ ਵੀ ਜਿਹੜਾ ਦੱਸਿਆ ਜਾ ਰਿਹਾ ਕਿ ਬਾਰਿਸ਼ਾਂ ਵਗੈਰਾ ਕਾਫੀ ਜਿਹੜੀਆਂ ਹੋ ਰਹੀਆਂ ਤੇ ਜਿਹਦੇ ਨਾਲ ਕਿ ਸਾਰੇ ਹੀ ਲੋਕਾਂ ਨੂੰ ਸਤਰਕ ਰਹਿਣ ਦੀ ਜਿਹੜੀ ਲੋੜ ਹੈ। ਤੇ ਆਪਣੇ ਨਾਲ sardulgarh ਦੇ ਸਮਾਜ ਸੇਵੀ ਤੇ ਆਗੂ ਜਿਹੜੇ ਪੰਕਜ ਗਰਗ ਟਾਟਾ ਉਹ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹਨਾਂ ਨੇ ਕੀ ਜਿਹੜੇ ਮੁੱਢਲੇ ਹੱਲ ਹੈ ਜਿਹੜੇ ਕੀਤੇ ਹੋਏ ਆ ਤੇ ਪ੍ਰਸ਼ਾਸਨ ਵੱਲੋਂ ਕੀ ਉਪਰਾਲੇ ਆ ਜਿਹੜੇ ਕੀਤੇ ਜਾ ਰਹੇ ਆ। ਸਵਾਗਤ ਹੈ ਜੀ ਤੁਹਾਡਾ। ਕੀ ਕਹਿਣਾ ਚਾਹੋਗੇ, ਇਸ ਘੱਗਰ ਦੇ ਵਿੱਚ ਪਾਣੀ ਹੈ ਜਿਹੜਾ ਲਗਾਤਾਰ ਵਗ ਰਿਹਾ ਹੈ, ਫੁੱਟ ਘਟ ਜਾਂਦਾ, ਫੁੱਟ ਵੱਧ ਜਾਂਦਾ, ਤਾਂ ਤੁਹਾਡੇ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ ਇਸ ਨੂੰ ਲੈ ਕੇ?
ਦੇਖੋ ਜੀ, ਪ੍ਰਸ਼ਾਸਨ ਵੱਲੋਂ ਪੂਰੀ ਤਿਆਰੀ ਹੈਗੀ, ਬੰਨਾਂ ਤੇ ਮਿੱਟੀ ਪਾਈ ਜਾ ਰਹੀ ਹੈ। ਡਰੇਨ ਵਿਭਾਗ ਰੋਡ ਕੀ ਅਸੀਂ ਜਾ ਕੇ ਆਏ, ਉੱਥੇ ਲੱਗੇ ਪਏ ਨੇਗੇ ਤੇ ਜਿਹੜੇ ਸਾਡੇ ਨਗਰ ਪੰਚਾਇਤ ਦੇ ਵਰਕਰ ਨੇ ਉਹ sardulgarh ਦੀਆਂ ਜਿਹੜੀਆਂ ਦੋਨੇ ਪੁਲੀਆਂ ਨੇ ਉਹਨਾਂ ਤੇ ਪੂਰੇ ਤਾਇਨਾਤ ਨੇਗੇ, ਪੰਪ ਉੱਥੇ ਚੱਲ ਰਹੇ ਨੇਗੇ। ਕੱਲ੍ਹ ਬਾਰਿਸ਼ ਬਹੁਤ ਜ਼ਿਆਦਾ ਹੋਈ ਤੇ ਪਰ ਫਿਰ ਵੀ ਉੱਥੇ ਕੰਟਰੋਲ ਹੋ ਗਿਆ ਤੇ ਅੱਜ ਸਾਰਾ ਪਾਣੀ ਇੱਕ ਘੰਟੇ ਦੇ ਅੰਦਰ ਅੰਦਰ ਉਹ ਨਿਕਲ ਕੇ ਤੇ ਗਲੀਆਂ ਖਾਲੀ ਹੋ ਜਾਣਗੀਆਂ।
ਪਿੱਛੋਂ ਪਾਣੀ ਆਉਣ ਦੀ ਸਥਿਤੀ ਬਾਰੇ ਤੁਹਾਨੂੰ ਕੀ ਹੈਗਾ ਕੋਈ ਨੌਲੇਜ, ਪਤਾ ਹੈ ਕੁਝ ਵੀ ਕਿ ਪਾਣੀ ਦਾ ਵਹਾਅ ਕਿਵੇਂ ਹੈ ਜਾਂ ਕਿੰਨੀ ਚੜ੍ਹ ਸਕਦੀ ਹੈ?
ਪਿੱਛੋਂ ਜਿਸ ਹਿਸਾਬ ਨਾਲ ਕੋਈ ਫੋਨ ਆ ਰਹੇ ਨੇ ਜਾਂ ਪ੍ਰਸ਼ਾਸਨ ਤੋਂ ਪਤਾ ਕੀਤਾ ਹੈਗਾ, ਪਾਣੀ ਆਉਣ ਦੀ ਸੰਭਾਵਨਾ ਹੈ, ਪਰ ਇਹ ਵੀ ਹੈ ਗੱਲ ਵੀ ਹੁਣ ਦੋ ਫੁੱਟ ਕੱਲ੍ਹ ਨਾਲੋਂ ਘੱਗਰ ਘੱਟ ਗਈ ਤੇ ਓਨਾ ਹੀ ਪਾਣੀ ਪਿੱਛੋਂ ਆ ਰਿਹਾ, ਤਕਰੀਬਨ ਕੰਟਰੋਲ 'ਚ ਹੀ ਹੈ, ਕੋਈ ਇੰਨੀ ਖਤਰੇ ਵਾਲੀ ਗੱਲ ਨਹੀਂ, ਪਰ ਸੁਚੇਤ ਰਹਿਣ ਦੀ ਗੱਲ ਹੈ, ਆਪਾਂ ਇਸ ਨੂੰ ਢਿੱਲਾ ਵੀ ਨਹੀਂ ਛੱਡ ਸਕਦੇ।
ਬਿਲਕੁਲ ਜੀ, ਜਿਵੇਂ ਇਹਨਾਂ ਨੇ ਦੱਸਿਆ ਕਿ ਸੁਚੇਤ ਰਹਿਣ ਦੀ ਲੋੜ ਹੈ, ਤਾਂ ਸਾਡੇ ਮਾਧਿਅਮ ਰਾਹੀਂ ਵੀ ਇਹੀ ਅਪੀਲ ਹੈ ਵੀ ਸਾਰੇ ਸੁਚੇਤ ਜ਼ਰੂਰ ਰਹੋ, ਕਿਉਂਕਿ ਇਹ ਕੁਦਰਤ ਹੈ, ਪਾਣੀ ਦਾ ਵਹਾਅ ਹੈ, ਬਾਰਿਸ਼ਾਂ ਦਾ ਪਾਣੀ ਹੈ। ਬਾਰਿਸ਼ ਜ਼ਿਆਦਾ ਹੋ ਗਈ ਤਾਂ ਇੱਥੇ ਹੜ੍ਹਾਂ ਵਰਗੀ ਸਥਿਤੀ ਹੈ ਜਿਹੜੀ ਪੈਦਾ ਹੋ ਸਕਦੀ ਹੈ। ਤੇ ਹੁਣ ਵੀ ਜੇ ਆਪਾਂ ਕਹੀਏ ਘੱਗਰ ਹਜੇ ਤੱਕ ਕੰਟਰੋਲ 'ਚ ਹੈ, ਪਰ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਵੀ ਹੋ ਸਕਦਾ ਹੈ, ਇਸ ਵਾਸਤੇ ਸਾਰਿਆਂ ਨੂੰ ਸੁਚੇਤ ਰਹਿਣ ਦੀ ਜਿਹੜੀ ਲੋੜ ਹੈ। ਤੇ